ਰਾਗੁ ਵਡਹੰਸੁ ਮਹਲਾ ਪਹਿਲਾ ਘਰ ਪੰਜਵਾਂ ਅਲਾਹਣੀਆਂ। ਇੱਕ ਓਅੰਕਾਰ ਸਤਿਗੁਰ ਪ੍ਰਸਾਦਿ। ਧੰਨੁ ਸਿਰੰਦਾ ਸਚਾ ਪਾਤਿਸਾਹੁ ਜਿਨਿ ਜਗੁ ਧੰਧੈ ਲਾਇਆ ॥ ਮੁਹਲਤਿ ਪੁੰਨੀ ਪਾਈ ਭਰੀ ਜਾਨੀਅੜਾ ਘਤਿ ਚਲਾਇਆ ॥ ਧੰਨੁ ਸਿਰੰਦਾ ਸੱਚਾ ਪਾਤਿਸਾਹੁ ਜਿਨਿ ਜਗੁ ਧੰਧੈ ਲਾਇਆ ॥ ਪਹਿਲੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੀ ਬਾਣੀ ਰਾਗੁ ਵਡਹੰਸ ਦੇ ਵਿੱਚ ਅੰਗ 578, 579 ਦੇ ਉੱਪਰ ਬਾਣੀ ਦਾ ਰੂਪ ਅਲਾਹਣੀਆਂ। ਜਿਵੇਂ ਆਪਾਂ ਜਾਣਦੇ ਹਾਂ ਕਿ ਅਲਾਹਣੀਆਂ ਤੋਂ ਭਾਵ ਕਿਸੇ ਮਰ ਚੁੱਕੇ ਪ੍ਰਾਣੀ ਦੇ ਪਰਥਾਏ ਉਹਦੀ ਉਸਤਤੀ ਦਾ ਜਿਹੜਾ ਗੀਤ ਗਾਇਆ ਜਾਂਦਾ ਸੀ, ਉਹਨੂੰ ਅਲਾਹਣੀਆਂ ਕਿਹਾ ਜਾਂਦਾ ਸੀ। ਪਰੰਤੂ ਕਿਸੇ ਜੀਵ ਦੇ ਚਲਾਣੇ ਦੇ ਪਰਥਾਏ ਪਾਤਸ਼ਾਹ ਜੀ ਨੇ ਜਿਹੜੀ ਬਾਣੀ ਉਚਾਰਨ ਕੀਤੀ, ਉਹਦੇ ਵਿੱਚ ਵੀ ਆਪਣੀ ਸਾਰੀ ਬਾਣੀ ਦੇ ਵਾਂਗ ਪਰਮੇਸ਼ਰ ਦੀ ਵਡਿਆਈ ਕੀਤੀ ਹੈ। ਸੋ ਆਪਣੇ ਬਚਨ ਦੇ ਪਹਿਲੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ, ਧੰਨ ਸਿਰੰਦਾ ਸੱਚਾ ਪਾਤਿਸਾਹੁ ਜਿਨ ਜਗ ਧੰਧੈ ਲਾਇਆ ॥ ਧੰਨ ਹੈ, ਧੰਨਤਾ ਯੋਗ ਹੈ, ਸਿਰੰਦਾ ਅਰਥਾਤ ਸਿਰਜਣਹਾਰ ਉਹ ਸੱਚਾ ਪਾਤਸ਼ਾਹ, ਸੱਚਾ ਅਕਾਲ ਪੁਰਖ ਵਾਹਿਗੁਰੂ ਜੀ। ਜਿਨ ਜਗ ਧੰਧੈ ਲਾਇਆ, ਜਿਹੜੇ ਅਕਾਲ ਪੁਰਖ ਵਾਹਿਗੁਰੂ ਜੀ ਨੇ ਸਾਰੇ ਜਗਤ ਨੂੰ ਵੱਖੋ ਵੱਖਰੇ ਧੰਦਿਆਂ ਦੇ ਵਿੱਚ ਲਾਇਆ ਹੋਇਆ ਹੈ। ਮਹਾਰਾਜ ਕਹਿੰਦੇ, ਮੁਹਲਤ ਪੁੰਨੀ ਪਾਈ ਭਰੀ ਜਾਨੀਅੜਾ ਘਤ ਚਲਾਇਆ ॥ ਅਰਥਾਤ ਕਿ ਜਦੋਂ ਕਿਸੇ ਜੀਵ ਨੂੰ ਪਰਮੇਸ਼ਰ ਵੱਲੋਂ ਮਿਲੀ ਹੋਈ ਮੋਹਲਤ, ਅਰਥਾਤ ਜੀਵਨ ਦਾ ਸਮਾਂ ਪੁੰਨ ਗਿਆ, ਭਾਵ ਪੁੱਗ ਗਿਆ ਜਾਂ ਮੁੱਕ ਗਿਆ, ਤਾਂ ਮਹਾਰਾਜ ਕਹਿੰਦੇ ਪਾਈ ਭਰੀ, ਅਰਥਾਤ ਕਿ ਪਣ ਘੜੀ ਦੇ ਥੱਲੇ ਪਈ ਹੋਈ ਪਾਈ, ਭਾਵ ਪਿਆਲੀ ਜਦੋਂ ਪਾਣੀ ਦੇ ਨਾਲ ਭਰ ਗਈ, ਭਾਵ ਕਿ ਉਸ ਦਾ ਸਮਾਂ ਪੂਰਾ ਹੋ ਗਿਆ, ਤੇ ਕਹਿੰਦੇ ਜਾਨੀਅੜਾ ਘਤ ਚਲਾਇਆ। ਅਰਥਾਤ ਕਿ ਜਿਹੜਾ ਪਿਆਰਾ ਆਤਮਾ ਹੈ ਜਾਂ ਰਿਸ਼ਤੇ ਨਾਤੇਦਾਰਾਂ ਦਾ ਬਹੁਤ ਚਹੇਤਾ ਜੀਵ ਹੈ ਜਿਹੜਾ, ਉਸ ਨੂੰ ਮਹਾਰਾਜ ਕਹਿੰਦੇ ਘੱਤ ਕੇ, ਭਾਵ ਕਿ ਉਹਦੇ ਗਲ 'ਚ ਗਲਾਵਾਂ ਪਾ ਕੇ ਉਸ ਨੂੰ ਪਕੜ ਕੇ ਜਮਦੂਤ ਅੱਗੇ ਲਾ ਕੇ ਤੋਰ ਲੈਂਦੇ ਹਨ। ਸੋ ਮਹਾਰਾਜ ਕਹਿੰਦੇ, ਜਾਨੀ ਘਤ ਚਲਾਇਆ ਲਿਖਿਆ ਆਇਆ ਰੁੰਨੇ ਵੀਰ ਸਬਾਏ। ਕਾਇਆ ਹੰਸ ਥੀਆ ਵੇਛੋੜਾ ਜਾਂ ਦਿਨ ਪੁੰਨੇ ਮੇਰੀ ਮਾਏ।
ਜਾਨੀ ਘਤਿ ਚਲਾਇਆ। ਪਿਆਰੇ ਜੀਵ ਨੂੰ ਮਹਾਰਾਜ ਕਹਿੰਦੇ ਗਲ 'ਚ ਗਲਾਵਾਂ ਪਾ ਕੇ ਅੱਗੇ ਲਾ ਕੇ ਜਮਦੂਤਾਂ ਨੇ ਤੋਰ ਲਿਆ। ਲਿਖਿਆ ਆਇਆ, ਜਦੋਂ ਪਰਮੇਸ਼ਰ ਦੇ ਦਰਬਾਰ 'ਚੋਂ ਉਹਦੀ ਦਰਗਾਹ ਦੇ ਵਿੱਚ ਜੀਵ ਦੀ ਲਿਖੀ ਹੋਈ ਚਿੱਠੀ ਆ ਗਈ, ਜਦੋਂ ਉਹਦੀ ਮੌਤ ਦਾ ਫਰਮਾਨ ਆ ਗਿਆ, ਤਾਂ ਮਹਾਰਾਜ ਕਹਿੰਦੇ ਰੁੰਨੇ ਵੀਰ ਸਬਾਏ, ਅਰਥਾਤ ਕਿ ਵੀਰ ਆਦਿਕ ਸਾਰੇ ਰਿਸ਼ਤੇ ਨਾਤੇਦਾਰ ਜੀਵ ਦੇ ਵਿਯੋਗ ਦੇ ਵਿੱਚ ਰੋਣ ਲੱਗੇ। ਕਹਿੰਦੇ ਕਾਇਆ ਹੰਸ ਥੀਆ ਵੇਛੋੜਾ, ਜਾਂ ਦਿਨ ਪੁੰਨੇ ਮੇਰੀ ਮਾਏ। ਤੇ ਕਾਇਆ ਅਰਥਾਤ ਦੇਹੀ ਦਾ ਹੰਸ, ਅਰਥਾਤ ਜੀਵ ਆਤਮਾ ਦੇ ਨਾਲੋਂ ਵਿਛੋੜਾ ਹੋ ਗਿਆ। ਜਾਂ ਦਿਨ ਪੁੰਨੇ ਮੇਰੀ ਮਾਏ, ਅਰਥਾਤ ਕਿ ਹੇ ਮੇਰੀ ਮਾਂ, ਜਦੋਂ ਜੀਵ ਨੂੰ ਪਰਮੇਸ਼ਰ ਦੇ ਵੱਲੋਂ ਮਿਲੇ ਹੋਏ ਦਿਨ ਪੁੱਗ ਗਏ, ਭਾਵ ਕਿ ਮੁੱਕ ਗਏ। ਸੋ ਮਹਾਰਾਜ ਕਹਿੰਦੇ, ਜੇਹਾ ਲਿਖਿਆ ਤੇਹਾ ਪਾਇਆ, ਜੇਹਾ ਪੁਰਬ ਕਮਾਇਆ। ਧੰਨੁ ਸਿਰੰਦਾ ਸਚਾ ਪਾਤਿਸਾਹੁ, ਜਿਨਿ ਜਗੁ ਧੰਧੈ ਲਾਇਆ। ਜੇਹਾ ਲਿਖਿਆ ਤੇਹਾ ਪਾਇਆ, ਅਰਥਾਤ ਕਿ ਜਿਹੋ ਜਿਹਾ ਪਰਮੇਸ਼ਰ ਨੇ ਜੀਵ ਦੇ ਕਰਮਾਂ ਦੇ ਵਿੱਚ ਹੁਕਮ ਲਿਖਿਆ ਹੋਇਆ ਸੀ, ਉਸੇ ਅਨੁਸਾਰ ਹੀ ਜੀਵਾਂ ਨੇ ਫਲ ਪਾਉਣਾ ਕੀਤਾ ਹੈ। ਕਹਿੰਦੇ ਜੇਹਾ ਪੁਰਬ ਕਮਾਇਆ। ਔਰ ਲਿਖਤ ਵੀ ਮਹਾਰਾਜ ਕਹਿੰਦੇ ਕੋਈ ਐਵੇਂ ਨਹੀਂ ਪਾਈ, ਜਿਹੋ ਜਿਹਾ ਕਿਸੇ ਨੇ ਪੁਰਬਲੇ ਜਨਮਾਂ ਦੇ ਵਿੱਚ ਕਰਮਾਂ ਨੂੰ ਕਮਾਉਣਾ ਕੀਤਾ ਸੀ, ਉਸੇ ਤਰ੍ਹਾਂ ਹੀ ਪਾਤਸ਼ਾਹ ਜੀ ਨੇ ਜੀਵ ਦੇ ਮਸਤਕ ਦੇ ਵਿੱਚ ਭਾਗ ਪਾਇਆ ਹੈ ਔਰ ਉਸੇ ਅਨੁਸਾਰ ਹੀ ਜੀਵ ਨੇ ਫਲ ਪਾਉਣਾ ਕੀਤਾ ਹੈ। ਕਹਿੰਦੇ ਧੰਨੁ ਸਿਰੰਦਾ ਸਚਾ ਪਾਤਿਸਾਹੁ, ਜਿਨਿ ਜਗੁ ਧੰਧੈ ਲਾਇਆ। ਧੰਨ ਹੈ, ਧੰਨਤਾ ਯੋਗ ਹੈ ਸਿਰਜਣਹਾਰ ਉਹ ਸੱਚਾ ਪਾਤਸ਼ਾਹ ਜੀ ਨੇ ਸਾਰੇ ਜਗਤ ਨੂੰ ਵੱਖੋ ਵੱਖਰੇ ਧੰਦਿਆਂ 'ਚ ਲਾ ਛੱਡਿਆ। ਸੋ ਅੱਗੋਂ ਆਪਣੇ ਬਚਨ ਦੇ ਦੂਸਰੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਸਾਹਿਬ ਸਿਮਰਹੁ ਮੇਰੇ ਭਾਈਹੋ, ਸਭਨਾ ਏਹੁ ਪਇਆਣਾ। ਏਥੈ ਧੰਧਾ ਕੂੜਾ ਚਾਰ ਦਿਹਾ, ਆਗੈ ਸਰਪਰ ਜਾਣਾ। ਸਾਹਿਬ ਸਿਮਰਹੁ ਮੇਰੇ ਭਾਈਹੋ, ਅਰਥਾਤ ਕਿ ਹੇ ਮੇਰੇ ਭਾਈ ਜਨੋ, ਉਸ ਮਾਲਕ ਨੂੰ ਸਿਮਰਨਾ ਕਰੋ, ਚੇਤੇ ਕਰਨਾ ਕਰੋ, ਕਿਉਂਕਿ ਮਹਾਰਾਜ ਕਹਿੰਦੇ ਸਭਨਾ ਏਹੁ ਪਇਆਣਾ, ਅਰਥਾਤ ਕਿ ਸਾਰਿਆਂ ਦਾ ਇੱਕ ਦਿਨ ਧਰਤੀ ਧਰਮਸਾਲ ਦੇ ਵਿੱਚੋਂ ਜਾਣਾ ਹੋਵੇਗਾ, ਕੂਚ ਕਰਨਾ ਹੋਵੇਗਾ। ਕਹਿੰਦੇ ਏਥੈ ਧੰਧਾ ਕੂੜਾ ਚਾਰ ਦਿਹਾ, ਆਗੈ ਸਰਪਰ ਜਾਣਾ। ਤੇ ਇੱਥੇ ਧਰਤੀ ਧਰਮਸਾਲ ਦੇ ਵਿੱਚ ਰਹਿੰਦਿਆਂ ਹੋਇਆਂ ਮਹਾਰਾਜ ਕਹਿੰਦੇ ਆ ਜਿੰਨੇ ਵੀ ਧੰਦੇ ਨੇ ਕੂੜੇ ਨੇ, ਐਵੇਂ ਚਾਰ ਕੁ ਦਿਨਾਂ ਦੀ ਖੇਡ ਹੈ। ਔਰ ਆਗੈ ਸਰਪਰ ਜਾਣਾ, ਤੇ ਅੱਗੇ ਪਰਲੋਕ ਦੇ ਵਿੱਚ, ਦਰਗਾਹ ਦੇ ਵਿੱਚ ਇੱਕ ਦਿਨ ਸਰਪਰ ਭਾਵ ਅਵੱਸ਼ ਹੀ ਜਾਣਾ ਹੈ। ਕਹਿੰਦੇ ਆਗੈ ਸਰਪਰ ਜਾਣਾ ਜਿਉ ਮਿਹਮਾਣਾ, ਕਾਹੇ ਗਾਰਬ ਕੀਜੈ।
ਜਿਤੁ ਸੇਵਿਐ ਦਰਗਹਿ ਸੁਖ ਪਾਈਐ ਨਾਮ ਤਿਸੈ ਕਾ ਲੀਜੈ। ਆਗੈ ਸਰਪਰ ਜਾਣਾ ਜਿਉ ਮਿਹਮਾਣਾ, ਤੇ ਅੱਗੇ ਅਵੱਸ਼ ਹੀ ਜਾਣਾ ਹੈ, ਯਕੀਨੀ ਤੌਰ ਤੇ ਜਾਣਾ ਹੈ ਦਰਗਾਹ ਦੇ ਵਿੱਚ। ਕਿਵੇਂ? ਜਿਉ ਮਿਹਮਾਣਾ, ਜਿਵੇਂ ਮਹਿਮਾਨ ਹੁੰਦਾ ਨਾ, ਉਸ ਨੂੰ ਮਹਾਰਾਜ ਕਹਿੰਦੇ ਆਪਣਾ ਵਾਂਢਾ ਘਰ ਛੱਡ ਕੇ ਜਾਣਾ ਹੀ ਪੈਂਦਾ ਇੱਕ ਦਿਨ। ਇਵੇਂ ਧਰਤੀ ਨੂੰ ਛੱਡ ਕੇ ਸਾਰੇ ਜੀਵਾਂ ਨੇ ਜਾਣਾ ਹੈ ਭਾਈ ਮਹਿਮਾਨਾਂ ਵਾਂਗੂ। ਹਾਂ, ਸੋ ਮਹਾਰਾਜ ਕਹਿੰਦੇ ਕਾਹੇ ਗਾਰਬ ਕੀਜੈ, ਫਿਰ ਭਾਈ ਕਾਹਦੇ ਲਈ ਇੱਥੇ ਧਰਤੀ ਦੇ ਉੱਤੇ ਆ ਕੇ ਗਾਰਬ ਭਾਵ ਘਮੰਡ ਜਾਂ ਗਰੂਰ ਕਰਨਾ, ਆਪਣੀ ਮਾਇਆ ਦੌਲਤ ਜਾਂ ਪਦਾਰਥਾਂ ਦਾ ਘਮੰਡ ਕਾਹਦੇ ਲਈ ਕਰਨਾ ਹੈ? ਕਹਿੰਦੇ ਜਿਤੁ ਸੇਵਿਐ ਦਰਗਹਿ ਸੁਖ ਪਾਈਐ ਨਾਮ ਤਿਸੈ ਕਾ ਲੀਜੈ। ਅਰਥਾਤ ਕਿ ਹੇ ਭਾਈ, ਜਿਹੜੇ ਅਕਾਲ ਪੁਰਖ ਵਾਹਿਗੁਰੂ ਜੀ ਦੀ ਸੇਵਾ ਕੀਤਿਆਂ, ਸਿਮਰਨ ਕੀਤਿਆਂ ਦਰਗਾਹ ਦੇ ਵਿੱਚ ਸੁੱਖ ਪਾਵੀਦਾ ਹੈ। ਸੋ ਭਾਈ ਨਾਮ ਤਿਸੈ ਕਾ ਲੀਜੈ, ਸਾਨੂੰ ਕੇਵਲ ਤੇ ਕੇਵਲ ਉਸ ਪਰਮੇਸ਼ਰ ਦਾ ਨਾਮ ਹੀ ਲੈਣਾ ਚਾਹੀਏ। ਕਹਿੰਦੇ ਆਗੈ ਹੁਕਮ ਨ ਚੱਲੈ ਮੂੜੇ ਸਿਰ ਸਿਰ ਕਿਆ ਵਿਹਾਣਾ। ਸਾਹਿਬ ਸਿਮਰਿਹੁ ਮੇਰੇ ਭਾਈਹੋ ਸਭਨਾ ਏਹੁ ਪਇਆਣਾ। ਆਗੈ ਹੁਕਮ ਨ ਚੱਲੈ ਮੂਲੇ, ਤੇ ਅੱਗੇ ਮਹਾਰਾਜ ਕਹਿੰਦੇ ਬਿਲਕੁਲ ਹੀ ਮੂਲੋਂ ਹੀ ਹੁਕਮ ਚੱਲਣੇ ਨਹੀਂ ਵੱਡੇ ਵੱਡੇ ਹੁਕਮਰਾਨਾਂ ਦੇ ਵੀ ਜਿਹੜੇ ਧਰਤੀ ਤੇ ਹੁਕਮ ਚਲਾਉਂਦੇ ਫਿਰਦੇ ਹਨ। ਸਿਰ ਸਿਰ ਕਿਆ ਵਿਹਾਣਾ, ਅਰਥਾਤ ਕਿ ਕੱਲੇ ਕੱਲੇ ਜੀਵ ਨੂੰ ਆਪਣੇ ਸਿਰ ਤੇ ਕੀ ਹੰਢਾਉਣਾ ਪਵੇਗਾ, ਕੀ ਭੁਗਤਣਾ ਪਵੇਗਾ, ਕੀ ਝੱਲਣਾ ਪਵੇਗਾ, ਕਿਸੇ ਨੂੰ ਨਹੀਂ ਪਤਾ ਮਹਾਰਾਜ ਕਹਿੰਦੇ। ਜਾਂ ਫਿਰ ਸਿਰ ਸਿਰ ਕਿਆ ਵਿਹਾਣਾ, ਅਰਥਾਤ ਕਿ ਕੱਲੇ ਕੱਲੇ ਜੀਵ ਨੂੰ ਆਪਣੇ ਕੀਤੇ ਹੋਏ ਕਰਮਾਂ ਦਾ ਫਲ ਭਾਈ ਭੁਗਤਣਾ ਹੀ ਪਵੇਗਾ। ਸੋ ਮਹਾਰਾਜ ਕਹਿੰਦੇ ਸਾਹਿਬ ਸਿਮਰਿਹੁ ਮੇਰੇ ਭਾਈਹੋ ਸਭਨਾ ਇਹੋ ਪਇਆਣਾ। ਕਿ ਹੇ ਮੇਰੇ ਭਾਈ ਜਨੋ, ਉਸ ਮਾਲਕ ਨੂੰ ਸਿਮਰਨਾ ਕਰੋ, ਚੇਤੇ ਕਰਨਾ ਕਰੋ। ਔਰ ਇੱਕ ਦਿਨ ਸਾਰਿਆਂ ਨੇ ਮਹਾਰਾਜ ਕਹਿੰਦੇ ਇੱਥੋਂ ਧਰਤੀ ਦੇ ਵਿੱਚੋਂ ਕੂਚ ਕਰ ਜਾਣਾ ਹੈ। ਸੋ ਅੱਗੋਂ ਆਪਣੇ ਬਚਨ ਦੇ ਤੀਸਰੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਜੋ ਤਿਸ ਭਾਵੈ ਸਮਰੱਥ ਸੋ ਥੀਐ ਹੀਲੜਾ ਏਹੁ ਸੰਸਾਰੋ। ਜਲ ਥਲ ਮਹੀਅਲ ਰਵ ਰਹਿਆ ਸਾਚੜਾ ਸਿਰਜਣਹਾਰੋ। ਜੋ ਤਿਸ ਭਾਵੈ ਸਮਰੱਥ ਸੋ ਥੀਐ, ਅਰਥਾਤ ਕਿ ਜੋ ਵੀ ਉਸ ਸਾਰਾ ਕੁਝ ਕਰਨ ਦੇ ਸਮਰੱਥ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਭਾਉਂਦਾ ਹੈ, ਅਸਲ ਦੇ ਵਿੱਚ ਭਾਈ ਉਹੀ ਹੁੰਦਾ ਹੈ। ਕਹਿੰਦੇ ਹੀਲੜਾ ਏਹੁ ਸੰਸਾਰੋ। ਰਹੀ ਗੱਲ ਸੰਸਾਰ ਦੀ, ਮਹਾਰਾਜ ਕਹਿੰਦੇ ਸੰਸਾਰ ਤਾਂ ਕੇਵਲ ਇੱਕ ਬਹਾਨਾ ਹੈ, ਹੀਲਾ ਹੈ। ਕਹਿੰਦੇ ਜਲ ਥਲ ਮਹੀਅਲ ਰਵ ਰਹਿਆ ਸਾਚੜਾ ਸਿਰਜਣਹਾਰੋ।
ਉਹ ਸੱਚਾ ਅਰਥਾਤ ਸਦੀਵ ਤੇ ਸਾਰੇ ਜੱਗ ਦਾ ਸਿਰਜਣਹਾਰਾ, ਜਲ ਅਰਥਾਤ ਪਾਣੀ ਦੇ ਵਿੱਚ ਵੀ ਹੈ, ਥਲ ਅਰਥਾਤ ਮਿੱਟੀ ਦੇ ਵਿੱਚ ਵੀ ਹੈ ਤੇ ਮਹੀਅਲ ਭਾਵ ਆਕਾਸ਼ ਦੇ ਵਿੱਚ ਵੀ ਰਮਿਆ ਪਿਆ ਹੈ। ਕਹਿੰਦੇ ਸਾਚਾ ਸਿਰਜਣਹਾਰੋ ਅਲਖ ਅਪਾਰੋ, ਤਾ ਕਾ ਅੰਤੁ ਨ ਪਾਇਆ। ਆਇਆ ਤਿਨ ਕਾ ਸਫਲ ਭਇਆ ਹੈ, ਇਕ ਮਨ ਜਿਨੀ ਧਿਆਇਆ। ਸਾਚਾ ਸਿਰਜਣਹਾਰੋ ਅਲਖ ਅਪਾਰੋ, ਸੱਚਾ ਸਿਰਜਣਹਾਰ ਅਕਾਲ ਪੁਰਖ ਵਾਹਿਗੁਰੂ ਜੀ। ਅਲਖ ਭਾਵ ਅਦ੍ਰਿਸ਼ਟ ਹੈ, ਅਪਾਰ ਭਾਵ ਬੇਹੱਦ ਹੈ। ਤਾ ਕਾ ਅੰਤ ਨ ਪਾਇਆ, ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਅੰਤ ਨੂੰ, ਸ਼ੁਮਾਰ ਨੂੰ ਕਦੇ ਵੀ ਪਾਇਆ ਨਹੀਂ ਜਾ ਸਕਦਾ। ਕਹਿੰਦੇ ਆਇਆ ਤਿਨ ਕਾ ਸਫਲ ਭਇਆ ਹੈ, ਇਕ ਮਨ ਜਿਨੀ ਧਿਆਇਆ। ਤੇ ਕੇਵਲ ਉਹਨਾਂ ਗੁਰਮੁਖਾਂ ਦਾ ਧਰਤੀ ਧਰਮਸਾਲ ਦੇ ਵਿੱਚ ਆਇਆ ਹੀ ਸਫਲਾ ਹੈ। ਕਿਹਨਾਂ ਦਾ? ਕਹਿੰਦੇ ਇੱਕ ਮਨ ਜਿਨੀ ਧਿਆਇਆ, ਜਿਨ੍ਹਾਂ ਵੀ ਗੁਰਮੁਖਾਂ ਗੁਰੂ ਪਿਆਰਿਆਂ ਨੇ ਇੱਕ ਮਨ ਭਾਵ ਇਕਾਗਰ ਚਿੱਤ ਹੋ ਕੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਧਿਆਉਣਾ ਕੀਤਾ। ਕਹਿੰਦੇ ਢਾਹੇ ਢਾਹੇ ਉਸਾਰੇ ਆਪੇ ਹੁਕਮ ਸਵਾਰਣਹਾਰੋ। ਜੋ ਤਿਸ ਭਾਵੈ ਸਮਰੱਥ ਸੋ ਥੀਐ ਹੀਲੜਾ ਏਹੁ ਸੰਸਾਰੋ। ਢਾਹੇ ਢਾਹੇ ਉਸਾਰੇ ਆਪੇ ਹੁਕਮ ਸਵਾਰਣਹਾਰੋ। ਉਹ ਜੀਵਾਂ ਨੂੰ ਢਾਉਣਾ ਕਰਦਾ ਹੈ, ਮਾਰਨਾ ਕਰਦਾ ਹੈ ਤੇ ਢਾਹ ਕੇ ਉਸਾਰਦਾ ਵੀ ਆਪ ਹੀ ਹੈ, ਮਾਰ ਕੇ ਪੈਦਾ ਵੀ ਆਪ ਹੀ ਕਰਦਾ ਹੈ। ਕਹਿੰਦੇ ਹੁਕਮ ਸਵਾਰਣਹਾਰੋ, ਤੇ ਆਪਣੇ ਜੀਵਾਂ ਨੂੰ ਆਪਣੇ ਹੁਕਮ ਦੇ ਅਨੁਸਾਰ ਸਵਾਰਨ ਦੇ ਸਮਰੱਥ ਵੀ ਹੈ ਮਹਾਰਾਜ ਕਹਿੰਦੇ। ਕਹਿੰਦੇ ਜੋ ਤਿਸ ਭਾਵੈ ਸਮਰੱਥ ਸੋ ਥੀਐ ਹੀਲੜਾ ਏਹੁ ਸੰਸਾਰੋ। ਤੇ ਥੀਐ ਅਰਥਾਤ ਹੁੰਦਾ ਕੇਵਲ ਉਹੀ ਹੈ ਜੋ ਉਸ ਸਮਰੱਥ ਪਰਮੇਸ਼ਰ ਜੀ ਨੂੰ ਭਾਉਂਦਾ ਹੈ। ਰਹੀ ਗੱਲ ਸੰਸਾਰ ਦੀ, ਮਹਾਰਾਜ ਕਹਿੰਦੇ ਸੰਸਾਰ ਤਾਂ ਇੱਕ ਹੀਲਾ ਮਾਤਰ ਹੈ, ਬਹਾਨਾ ਮਾਤਰ ਹੈ। ਸੋ ਅੱਗੋਂ ਅੰਤਮ ਆਪਣੇ ਬਚਨ ਦੇ ਚੌਥੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਨਾਨਕ ਰੁੰਨਾ ਬਾਬਾ ਜਾਣੀਐ ਜੇ ਰੋਵੈ ਲਾਏ ਪਿਆਰੋ। ਵਾਹ ਲੇਵੇ ਕਾਰਣ ਬਾਬਾ ਰੋਈਐ, ਰੋਵਣ ਸਗਲ ਬਿਕਾਰੋ। ਨਾਨਕ ਰੁੰਨਾ ਬਾਬਾ ਜਾਣੀਐ। ਧੰਨ ਗੁਰੂ ਨਾਨਕ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਭਾਈ, ਕੇਵਲ ਤੇ ਕੇਵਲ ਉਸ ਪ੍ਰਾਣੀ ਨੂੰ ਹੀ ਅਸਲੀ ਰੋਣਾ ਰੋਂਦਾ ਹੋਇਆ ਜਾਣਨਾ ਕਰੀਏ। ਕਹਿੰਦੇ ਜੇ ਰੋਵੈ ਲਾਏ ਪਿਆਰੋ, ਜੇਕਰ ਉਸ ਦਾ ਰੋਣਾ ਮਹਾਰਾਜ ਕਹਿੰਦੇ ਪਰਮੇਸ਼ਰ ਦੇ ਨਾਲ ਪਿਆਰ ਪਾਉਂਦਾ ਹੋਵੇ, ਪ੍ਰੀਤ ਲਾਉਂਦਾ ਹੋਵੇ, ਤਾਂ ਉਹੀ ਰੋਣਾ ਹੀ ਸਾਰਥਕ ਗਿਣਿਆ ਜਾਵੇ, ਸ੍ਰੇਸ਼ਟ ਗਿਣਿਆ ਜਾਵੇ, ਉੱਤਮ ਜਾਣਿਆ ਜਾਂਦਾ ਹੈ। ਰਹੀ ਗੱਲ ਦੁਨੀਆਦਾਰਾਂ ਦੀ, ਇਹ ਕਿਹੜਾ ਰੋਣਾ ਰੋਂਦੇ ਨੇ? ਮਹਾਰਾਜ ਕਹਿੰਦੇ ਵਾਹ ਲੇਵੇ ਕਾਰਣ ਬਾਬਾ ਰੋਈਐ, ਰੋਵਣ ਸਗਲ ਬਿਕਾਰੋ।
ਵਾਲੇਵੇ ਕਾਰਨ ਬਾਬਾ ਰੋਈਐ। ਹੇ ਭਾਈ, ਆਹ ਜਿੰਨੇ ਵੀ ਜੀਵ ਨੇ ਤੇ ਧਨ ਪਦਾਰਥਾਂ ਦੀ ਖਾਤਰ ਮਹਾਰਾਜ ਕਹਿੰਦੇ ਰੋਣਾ ਕਰਦੇ ਹਨ। ਰੋਵਣ ਸਗਲ ਬਿਕਾਰੋ, ਤੇ ਇਸ ਤਰ੍ਹਾਂ ਦਾ ਸਾਰਿਆਂ ਦਾ ਰੋਣਾ, ਮਹਾਰਾਜ ਕਹਿੰਦੇ ਸਾਰੀ ਪ੍ਰਕਾਰ ਦਾ ਰੋਣਾ ਜਿਹੜਾ ਬੇਕਾਰ ਹੈ, ਵਿਅਰਥ ਹੈ। ਮਹਾਰਾਜ ਕਹਿੰਦੇ, ਰੋਵਣ ਸਗਲ ਬਿਕਾਰੋ, ਗਾਫਲ ਸੰਸਾਰੋ, ਮਾਇਆ ਕਾਰਣ ਰੋਵੈ। ਚੰਗਾ ਮੰਦਾ ਕਿਛ ਸੂਝੈ ਨਾਹੀ, ਇਹੋ ਤਨ ਏਵੈ ਖੋਵੈ। ਰੋਵਣ ਸਗਲ ਬਿਕਾਰੋ, ਗਾਫਲ ਸੰਸਾਰੋ। ਤੇ ਮਹਾਰਾਜ ਕਹਿੰਦੇ ਸਾਰੀ ਪ੍ਰਕਾਰ ਦਾ ਰੋਣਾ ਹੀ ਬੇਕਾਰ ਹੈ, ਵਿਅਰਥ ਹੈ, ਫਜ਼ੂਲ ਹੈ। ਗਾਫਲ ਸੰਸਾਰੋ, ਤੇ ਭੁੱਲੜ ਸੰਸਾਰ ਇਸ ਤਰ੍ਹਾਂ ਦੇ ਰੋਣੇ ਨੂੰ ਰੋਣਾ ਕਰਦਾ ਹੈ ਜੀਵਾਂ ਦੇ ਵਿਯੋਗ ਦੇ ਵਿੱਚ। ਕਹਿੰਦੇ ਮਾਇਆ ਕਾਰਣ ਰੋਵੈ, ਤੇ ਅਸਲ ਦੇ ਵਿੱਚ ਉਹ ਮਾਇਆ ਦੀ ਖਾਤਰ ਹੀ ਰੋਂਦੇ ਫਿਰਦੇ ਹਨ, ਆਪਣੇ ਸੁੱਖਾਂ ਦੀ ਖਾਤਰ ਹੀ ਰੋਂਦੇ ਫਿਰਦੇ ਹਨ। ਕਹਿੰਦੇ ਚੰਗਾ ਮੰਦਾ ਕਿਛ ਸੂਝੈ ਨਾਹੀ, ਇਹੋ ਤਨ ਏਵੈ ਖੋਵੈ। ਤੇ ਉਹਨਾਂ ਰੋਣ ਵਾਲੇ ਜੀਵਾਂ ਨੂੰ ਮਹਾਰਾਜ ਕਹਿੰਦੇ ਚੰਗਾ ਮੰਦਾ ਤੇ ਕੁਝ ਵੀ ਸੁੱਝਦਾ ਨਹੀਂ, ਉਹਨਾਂ ਨੂੰ ਚੰਗੇ ਔਰ ਮਾੜੇ ਦੇ ਫਰਕ ਦੀ ਸਾਰ ਨਹੀਂ। ਕਹਿੰਦੇ ਇਹੋ ਤਨ ਏਵੈ ਖੋਵੈ, ਤੇ ਆਪਣੇ ਇਸ ਤਨ ਨੂੰ ਮਹਾਰਾਜ ਕਹਿੰਦੇ ਉਹ ਐਵੇਂ ਹੀ ਗਵਾ ਦਿੰਦੇ ਹਨ, ਨਾਸ਼ ਕਰ ਦਿੰਦੇ ਹਨ। ਕਹਿੰਦੇ ਐਥੈ ਆਇਆ ਸਭ ਕੋ ਜਾਸੀ, ਕੂੜ ਕਰਹੁ ਅਹੰਕਾਰੋ। ਨਾਨਕ ਰੁੰਨਾ ਬਾਬਾ ਜਾਣੀਐ, ਜੇ ਰੋਵੈ ਲਾਇ ਪਿਆਰੋ। ਐਥੈ ਆਇਆ ਸਭ ਕੋ ਜਾਸੀ, ਭਾਵ ਕਿ ਇੱਥੇ ਧਰਤੀ ਧਰਮਸਾਲ ਦੇ ਵਿੱਚ ਆਇਆ ਤਾਂ ਹਰ ਇੱਕ ਜੀਵ ਹੀ ਭਾਈ ਇੱਕ ਦਿਨ ਤੁਰ ਜਾਵੇਗਾ। ਕੂੜ ਕਰਹੁ ਅਹੰਕਾਰੋ। ਤੇ ਮਹਾਰਾਜ ਕਹਿੰਦੇ ਜੀਵ ਇੱਥੇ ਆ ਕੇ ਜੋ ਵੀ ਅਹੰਕਾਰ ਕਰਦਾ ਹੈ, ਆਪਣੇ ਧਨ ਪਦਾਰਥਾਂ ਦਾ ਘਮੰਡ ਕਰਦਾ ਹੈ, ਆਪਣੀ ਹਸਤੀ ਦਾ ਮਹਾਰਾਜ ਕਹਿੰਦੇ ਗੁਮਾਨ ਕਰਦਾ ਹੈ, ਉਹ ਕੂੜਾ ਹੈ, ਝੂਠਾ ਹੈ। ਕਹਿੰਦੇ ਨਾਨਕ ਰੁੰਨਾ ਬਾਬਾ ਜਾਣੀਐ। ਤੇ ਮਹਾਰਾਜ ਕਹਿੰਦੇ, ਹੇ ਭਾਈ, ਧੰਨ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਕੇਵਲ ਉਸ ਜੀਵ ਦਾ ਰੋਇਆ ਹੀ ਸਾਰਥਕ ਕਰਕੇ ਜਾਣੋ, ਜੇ ਰੋਵੈ ਲਾਇ ਪਿਆਰੋ, ਅਰਥਾਤ ਕਿ ਜੇਕਰ ਉਸ ਦਾ ਰੋਣਾ ਹਰੀ ਪਰਮੇਸ਼ਰ ਦੇ ਚਰਨਾਂ ਦੇ ਨਾਲ ਪਿਆਰ ਲਾਉਂਦਾ ਹੋਵੇ ਤੇ ਉਹਦਾ ਰੋਣਾ ਹੀ ਸਫਲਾ ਹੈ। ਉਹੀ ਰੋਣਾ ਸਾਰਥਕ ਹੈ, ਉਹੀ ਰੋਣਾ ਸ੍ਰੇਸ਼ਟ ਹੈ ਜਿਹੜਾ ਪਰਮੇਸ਼ਰ ਦੇ ਵਿਯੋਗ ਦੇ ਵਿੱਚ ਰੋਇਆ ਜਾਵੇ। ਸੋ ਮਹਾਰਾਜ ਕਹਿੰਦੇ, ਐਥੈ ਆਇਆ ਸਭ ਕੋ ਜਾਸੀ, ਕੂੜ ਕਰਹੁ ਅਹੰਕਾਰੋ। ਨਾਨਕ ਰੁੰਨਾ ਬਾਬਾ ਜਾਣੀਐ, ਜੇ ਰੋਵੈ ਲਾਇ ਪਿਆਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।